ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੇਈ ਜੁਲਾਈ ਵੀਹ ਸੌ ਪੱਚੀ ਨੂੰ guru nanak jahaz ਦੇ ਕੈਨੇਡਾ ਤੋਂ ਜਬਰੀ ਵਾਪਸ ਮੋੜੇ ਜਾਣ ਦੀ ਇੱਕ ਸੌ ਗਿਆਰ੍ਹਵੀਂ ਵਰ੍ਹੇਗੰਢ ਹੈ ਤੇ ਸਿੱਖਾਂ ਦੇ ਵਾਸਤੇ ਤੇ ਸਿੱਖ ਕੌਮ ਦੇ ਵਾਸਤੇ ਤੇ ਮਨੁੱਖੀ ਹੱਕਾਂ ਨੂੰ ਪਿਆਰ ਕਰਨ ਵਾਲੇ ਸਾਰੇ ਹੀ ਲੋਕਾਂ ਦੇ ਵਾਸਤੇ ਇਹ ਬਹੁਤ ਖੁਸ਼ੀ ਦੀ ਗੱਲ ਹੈ ਕਿ ਪਹਿਲਾਂ ਕੈਨੇਡਾ ਦੇ ਵੈਨਕੂਵਰ ਅਤੇ ਹੁਣ ਸਰੀ ਸ਼ਹਿਰ ਨੇ ਤੇਈ ਜੁਲਾਈ ਨੂੰ guru nanak jahaz ਯਾਦਗਾਰੀ ਦਿਹਾੜਾ ਐਲਾਨਿਆ ਹੈ। ਇਸ ਇਤਿਹਾਸਕ ਦਿਨ ਨੂੰ ਸਗੋਂ ਮਾਣ ਸਤਿਕਾਰ ਹੀ ਨਹੀਂ ਦਿੱਤਾ, ਸਗੋਂ ਆਉਣ ਵਾਲੀਆਂ ਪੀੜ੍ਹੀਆਂ ਇਸ ਤੋਂ ਸੇਧ ਲੈਣ, ਇਹਦੇ ਲਈ ਉਹਨਾਂ ਨੇ ਯਾਦਗਾਰੀ ਪ੍ਰੋਗਰਾਮ ਵੀ ਬਣਾ ਦਿੱਤੇ ਹਨ। ਅਸਲ ਦੇ ਵਿੱਚ ਤੇਈ ਜੁਲਾਈ ਉੱਨੀ ਸੌ ਚੌਦਾਂ ਨੂੰ ਬਾਬਾ ਗੁਰਦਿੱਤ ਸਿੰਘ ਜੀ ਅਤੇ ਉਹਨਾਂ ਦੇ ਜੋ ਨਾਲ ਦੇ ਗਦਰੀ ਸਿੰਘ ਸਨ, ਜਿਹੜੇ ਪੂਰਨ ਅੰਮ੍ਰਿਤਧਾਰੀ, ਰਹਿਤ ਬਹਿਤ ਦੇ ਵਿੱਚ ਪੱਕੇ, ਗੁਰੂ ਨੂੰ ਪਿਆਰ ਕਰਨ ਵਾਲੇ, ਹਰ ਕਿਸਮ ਦੇ ਨਸਲੀ ਵਿਤਕਰੇ ਦੇ ਖਿਲਾਫ ਆਵਾਜ਼ ਚੁੱਕਣ ਵਾਲੇ ਸਨ, ਇਹ ਜਿਹੜੇ ਸਿੱਖ ਸਨ, ਇਹਨਾਂ ਨੇ ਉਹਨਾਂ ਵੇਲਿਆਂ ਦੇ ਵਿੱਚ ਕਲਕੱਤੇ ਦੀ ਧਰਤੀ ਤੋਂ ਜਾਪਾਨ ਦੀ ਇੱਕ ਕੰਪਨੀ komagata maru, ਉਸ ਤੋਂ ਇੱਕ ਜਹਾਜ਼ ਕਿਰਾਏ ਤੇ ਲਿਆ। ਉਸ ਜਹਾਜ਼ ਦਾ ਨਾਮ guru nanak jahaz ਜਾਂ ਗੁਰੂ ਨਾਨਕ ਬੇੜਾ ਰੱਖਿਆ ਗਿਆ ਔਰ ਇਸ ਬੇੜੇ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਕੀਤਾ ਗਿਆ ਤੇ ਇੱਕ ਨਿਸ਼ਾਨ ਸਾਹਿਬ ਲਾਇਆ ਗਿਆ। ਜਿਹੜੇ ਵੀ ਉਸ ਵੇਲੇ ਕਿਸੇ ਵੀ ਕਿਸਮ ਦੇ ਵਿਤਕਰੇ ਸਨ, ਉਹ ਇਸ ਬੇੜੇ ਦੇ ਵਿੱਚ ਜੋ ਗੁਰਬਾਣੀ ਦਾ ਪਾਠ ਸੀ, ਮਨੁੱਖੀ ਪ੍ਰੇਮ ਅਤੇ ਜੋ ਮਨੁੱਖੀ ਮਨਾਂ ਨੂੰ ਇੱਕ ਸਬਰ ਤੇ ਸਿਦਕ ਦਾ ਹਲੂਣਾ ਦਿੰਦਾ ਹੈ, ਉਹ ਉਪਦੇਸ਼ ਦਿੰਦਿਆਂ ਹੋਇਆਂ ਇਹ ਜਿਹੜਾ ਬੇੜਾ ਸੀ ਇਹ ਕਲਕੱਤੇ ਤੋਂ ਕੈਨੇਡਾ ਵੱਲ ਨੂੰ ਚੱਲਿਆ। ਜਦੋਂ ਕੈਨੇਡਾ ਦੀ ਧਰਤੀ ਦੇ ਉੱਤੇ ਪਹੁੰਚਿਆ ਤਾਂ ਉੱਥੋਂ ਦੀ ਸਰਕਾਰ ਨੇ ਇਹਨਾਂ ਮੁਸਾਫਰਾਂ ਨੂੰ ਇੱਥੇ ਆਉਣ ਦੀ ਇਜਾਜ਼ਤ ਨਾ ਦਿੱਤੀ। ਤੇਈ ਜੁਲਾਈ ਉੱਨੀ ਸੌ ਚੌਦਾਂ ਨੂੰ ਇਸ ਬੇੜੇ ਨੂੰ ਵਾਪਸ ਮੋੜ ਦਿੱਤਾ ਗਿਆ। ਇਹ ਬੇੜਾ ਜਦੋਂ ਸਤੰਬਰ ਉੱਨੀ ਸੌ ਚੌਦਾਂ ਦੇ ਵਿੱਚ ਬੱਜ-ਬੱਜ ਘਾਟ ਕਲਕੱਤੇ ਪਹੁੰਚਿਆ ਤਾਂ ਇਹਨਾਂ ਮੁਸਾਫਰਾਂ ਦੇ ਉੱਤੇ ਗੋਲੀਆਂ ਚੱਲੀਆਂ ਤੇ ਉੱਨੀ ਮੁਸਾਫਰ ਸ਼ਹੀਦ ਹੋ ਗਏ। ਇਸ ਬੇੜੇ ਦੇ ਤਿੰਨ ਸੌ ਸਤੱਤਰਾਂ ਦੇ ਵਿੱਚੋਂ ਤਿੰਨ ਸੌ ਇਕਤਾਲੀ ਸਿੱਖ ਸਨ, ਕੁਛ ਹਿੰਦੂ ਵੀਰ ਸਨ, ਕੁਛ ਮੁਸਲਮਾਨ ਸਨ ਤੇ ਸਾਂਝੇ ਪੰਜਾਬ ਦੇ ਲੋਕ ਇਸ ਬੇੜੇ ਦੇ ਵਿੱਚ ਸ਼ਾਮਲ ਸਨ। ਹੁਣ ਬਹੁਤ ਸਾਲਾਂ ਬਾਅਦ ਪਹਿਲਾਂ ਵੈਨਕੂਵਰ ਕੌਂਸਲ ਨੇ ਅਤੇ ਹੁਣ ਸਿਟੀ ਸਰੀ ਨੇ ਤੇਈ ਜੁਲਾਈ ਉੱਨੀ ਸੌ ਚੌਦਾਂ ਦੇ ਇਸ ਦਿਨ ਨੂੰ guru nanak jahaz ਦਿਹਾੜਾ ਯਾਦਗਾਰੀ ਦਿਹਾੜਾ ਬਣਾ ਦਿੱਤਾ ਹੈ। ਭਾਵੇਂ ਕਿ ਪਹਿਲਾਂ ਇਸ ਬੇੜੇ ਦੇ ਬਾਰੇ komagata maru ਪ੍ਰਚਲਿਤ ਕੀਤਾ ਗਿਆ, ਪਰ ਕਿਉਂਕਿ ਇਹ ਕੰਪਨੀ ਦਾ ਨਾਮ ਸੀ ਤੇ ਸਿੱਖਾਂ ਨੇ ਇਸ ਦਾ ਨਾਮ guru nanak jahaz ਰੱਖਿਆ ਸੀ, ਇਸ ਕਰਕੇ ਜਿਹੜੇ ਵੀ ਸਿੱਖ ਇਹਦੇ ਵਾਸਤੇ ਸੁਹਿਰਦ ਯਤਨ ਕਰ ਰਹੇ ਸਨ, ਅੱਜ ਉਹਨਾਂ ਦੇ ਸੁਹਿਰਦ ਯਤਨਾਂ ਸਦਕਾ ਇਹ ਜੋ ਦਿਨ ਹੈ, ਇਸ ਦਿਨ ਦਾ ਨਾਮ ਅਤੇ ਇਸ ਬੇੜੇ ਦੇ ਨਾਲ ਸੰਬੰਧਿਤ ਜੇ ਕੋਈ ਉੱਥੇ ਸਟਰੀਟਾਂ ਨੇ ਤਾਂ ਉਹਨਾਂ ਦਾ ਨਾਮ ਹੁਣ ਬਦਲ ਕੇ komagata maru ਤੋਂ guru nanak jahaz ਰੱਖ ਦਿੱਤਾ ਗਿਆ ਹੈ, ਜੋ ਕਿ ਇੱਕ ਬਹੁਤ ਚੰਗੀ ਗੱਲ ਹੈ। ਜਿਵੇਂ ਕੈਨੇਡਾ ਦੇ ਵਿੱਚ guru nanak jahaz ਯਾਦਗਾਰੀ ਦਿਹਾੜਾ ਮਨਾਇਆ ਜਾ ਰਿਹਾ ਹੈ, ਇਹਦੇ ਤੋਂ ਸੇਧ ਲੈ ਕੇ ਜਿੰਨੀਆਂ ਵੀ ਸਿੱਖ ਸੰਸਥਾਵਾਂ ਨੇ, ਸਭ ਤੋਂ ਪਹਿਲਾਂ ਇਹਨਾਂ ਨੂੰ ਤੇਈ ਜੁਲਾਈ ਨੂੰ guru nanak jahaz ਯਾਦਗਾਰੀ ਦਿਹਾੜਾ ਐਲਾਨਣਾ ਚਾਹੀਦਾ ਹੈ, ਫਿਰ ਪੰਜਾਬ ਸਰਕਾਰ ਨੂੰ ਐਲਾਨਣਾ ਐਲਾਨਣਾ ਚਾਹੀਦਾ ਹੈ ਤੇ ਫਿਰ ਭਾਰਤ ਸਰਕਾਰ ਨੂੰ ਵੀ guru nanak jahaz ਯਾਦਗਾਰੀ ਦਿਹਾੜਾ ਐਲਾਨਣਾ ਚਾਹੀਦਾ ਹੈ।